ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਵੀਰ ਜੈ ਦੇ ਘਰੇ ਆਏ ਆ, ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ, ਡੇਲੀ ਪਸ਼ੂ ਆਉਂਦੇ ਇਸ ਘਰੇ ਬਹੁਤ ਗਿਣਤੀ 'ਚ। ਕਿਸੇ ਵੀ ਭੈਣ ਭਰਾ ਨੂੰ ਥੋੜੇ ਦੁੱਧ ਵਾਲੀ ਮੱਝ ਚਾਹੀਦੀ ਹੈ, ਜ਼ਿਆਦੇ ਦੁੱਧ ਵਾਲੀ ਚਾਹੀਦੀ ਹੈ, ਤੋਕੜ ਗੱਭਣ ਚਾਹੀਦੀ ਹੈ, ਸੂਈ ਸਵਾਈ ਚਾਹੀਦੀ ਹੈ, ਮੋਹਰਾ ਨਸਲ ਦੀ ਚਾਹੀਦੀ ਹੈ ਜਾਂ ਨੀਲੀ ਰਾਵੀ ਦੀ ਚਾਹੀਦੀ ਹੈ, ਜਿਹੜਾ ਵੀ ਨਗ ਤੁਹਾਨੂੰ ਚਾਹੀਦਾ, 24 ਘੰਟੇ ਇਸ ਘਰੇ ਪਸ਼ੂ ਸੇਲ ਲਈ ਅਵੇਲੇਬਲ ਹੁੰਦੇ ਆ। ਮੋਗੇ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਵੀਰ ਜੈ ਦੇ ਜਾਇਜ਼ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ ਆਪਣੀ।
ਮੋਬਾਈਲ ਨੰਬਰ ਦਾ?
9814299923, 9814299923।
ਕਿੰਨਵਾਂ ਸੂਆ ਜੈ ਝੋਟੀ?
ਵੀਰੇ ਦੂਜਾ ਸੂਆ ਝੋਟੀ। ਪਹਿਲੇ ਸੂਏ ਵੀਰੇ ਮਾਲਕਾਂ ਨੇ ਦੱਸਿਆ ਵੀ 10 ਕਿਲੋ ਦੁੱਧ ਚੋਇਆ ਸੀ।
ਠੀਕ ਹੈ।
ਐਵੇਂ 11-12 ਕਿਲੋ ਕਹੀਏ, 10 ਕਿਲੋ ਮਾਲਕ ਕਹਿੰਦੇ ਚੋਇਆ, ਐਤਕੀ 12 ਕਿਲੋ ਦੀ ਕਹਿੰਦੇ ਉਮੀਦ ਵਧੀਆ ਦੇ ਦੂ। ਥਣ ਚੱਡਾ ਵਧੀਆ ਪੱਕੇ ਚੱਡੇ ਦੀ ਹੈ ਵੀਰੇ।
ਠੀਕ ਹੈ।
ਹੁਣੇ ਸੂਈ ਆ, ਜੇਰ ਪੈਣੀ ਆ ਵੀਰੇ, ਹਜੇ 5-7 ਮਿੰਟ ਹੀ ਹੋਏ ਆ। ਉਹ ਹਜੇ ਵੀਰੇ 2-3 ਦਿਨ ਪਏ ਸੀ ਵੈਸੇ, ਹਜੇ ਉਧਰ ਕਈ ਸੂਈ ਆ, ਬਣ ਜਾਣਾ ਕੱਟੀ ਨੇ, ਹੋਰ ਜੇਰ ਜੂਰ ਪੈਂਦੇ ਆ।
ਪੰਜ। ਠੀਕ ਹੈ।
ਝੋਟੀ ਹੈ ਚੰਗੀ ਸਾਰੀ ਜਿੰਨੀ ਸਿੰਗ ਸੁੰਗ ਥਣ ਥੁਣ ਪੂਰਾ ਹੀ ਵਧੀਆ ਜਿੰਨੀ ਹੈਗੀ ਹੈ।
ਸਹੀ ਹੈ। ਕੱਢੀਏ ਬਾਹਰ ਨੂੰ। 10 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਹੈ, 12 ਕਿਲੋ ਦੁੱਧ ਪਿਆ ਜੂ। ਮੁੱਲ ਵੀ ਜਮਾਂ ਜਾਇਜ਼ ਹੀ ਹੋਣਾ। ਮਗਰ ਬੱਚਾ ਬੈਠਾ, ਹਜੇ ਗੱਟੇ ਨੂੰ ਹੀ ਰੱਸਾ ਪਾਇਆ, ਕਿਉਂਕਿ ਸੂਈ ਨੂੰ 5-7 ਮਿੰਟ ਹੀ ਬਾਈ ਕਹਿੰਦਾ ਹੋਏ ਆ, ਹੋਰ ਘੰਟੇ ਕੁ ਖੰਡ ਤੇ ਕਰਜੇਰ ਪੈ ਜਾਣੀ ਜਦੋਂ ਰੱਜ ਰੁੱਜ ਕੇ ਪੱਠਿਆਂ ਨਾਲ ਬਹਿ ਗਈ। ਹਵਾਨਾ ਬਹੁਤ ਸੋਹਣਾ, ਠੋਸ ਨਿੱਗਰ ਹੈ, ਪੱਕੇ ਹਵਾਨੇ ਦੀ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਵਜਨ ਬਹੁਤ ਹੈ। ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਹੈ। ਬਾਕੀ ਤੁਹਾਨੂੰ ਮੈਂ ਅੱਗੇ ਵੀ ਆਮ ਹੀ ਗੱਲਾਂ ਕਰਦਾ ਹੁੰਦਾ, ਜੇ ਤਾਜ਼ਾ ਸੂਇਆ ਪਸ਼ੂ ਬੱਚੇ ਦਾ ਮੋਹ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ। ਤਾਜੀ ਸੂਈ ਹੈ, ਹਵਾਨਾ ਬਹੁਤ ਸੋਹਣਾ, ਠੋਸ ਨਿੱਗਰ, ਉੱਪਰ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। 12 ਕਿਲੋ ਬਾਈ ਦੱਸਦਾ ਦੁੱਧ ਪਿਆਜੂ, ਵਜਨ ਵਜਨ ਬਹੁਤ ਆ। ਦੂਜਾ ਸੂਆ, ਨਵਾਂ ਹਣ ਝੋਟੀ, ਥਣ ਚਾਰ ਹੀ ਆ, ਫੋੜ ਛਾਂਗ ਭੋਰਾ ਵੀ ਨਹੀਂ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਦੂਜਾ ਸੂਆ, ਤਾਜੀ ਸੂਈ ਸਵਾਈ ਝੋਟੀ, 12 ਕਿਲੋ ਦੁੱਧ ਪਿਆਜੂ ਖੁੱਲਾ। ਮੁੱਲ ਜੈ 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 ਬਾਈ।
ਵੀਰੇ ਜਿੰਨੀ ਮੈਂਹ ਚੰਗੀ ਆ ਸਾਰੀ ਯਾਰ ਸਾਫ ਸੁਥਰੀ ਆ, 90 95 ਵੀ ਕਰ ਲਾ ਆਰਾਮ ਨਾਲ, ਪੋਲੇ ਹੱਥ ਨਾਲ ਵਿਕਦੀ ਆ। ਆਪਾਂ ਵੀਰੇ 85,000 ਦੀ ਮੱਝ ਦੇ ਦੇ।
ਹਾਂ, 85 ਦੀ।
ਹਾਂ, ਵੇਚਣ ਵਾਲਾ ਵੀ ਵੀਰ ਭਰਾ ਬਈ ਕਮਾਈ ਕਰਨ ਵਾਲਾ ਕੰਮ ਹੈਗਾ, ਮੈਂਹ ਮਾੜੀ ਨਹੀਂ ਚੰਗੀ ਆ ਝੋਟੀ।
ਸਹੀ ਹੈ। ਦੋਸਤੋ, ਇੱਕ ਗੱਲੋਂ ਵੀਰ ਦੀ ਖਾਸੀਅਤ ਆ, ਸਿਫਤ ਹੈ, ਡੇਲੀ 5-7 ਮੱਝਾਂ ਇਸ ਘਰੇ ਆਉਂਦੀਆਂ, ਜਦੋਂ ਮਰਜ਼ੀ ਆ ਜਿਓ। ਨਹੀਂ, ਆਮ ਮੱਝ ਦੀ ਗਾਹਕੀ ਥੋੜੀ ਜਿਹੀ ਜ਼ਿਆਦੇ, ਮੱਝ ਦਾ ਬਾਜ਼ਾਰ ਤੇਜ਼ ਆ। ਮਾੜੀ ਤੋਂ ਮਾੜੀ ਦਰਮਿਆਨੀ ਮੱਝ ਲੱਖ ਰੁਪਈਏ ਦੀ ਵਿਕੀ ਜਾਂਦੀ ਹੈ। ਭਾਵੇਂ ਕਿਸੇ ਵਪਾਰੀ ਦੀ ਵੀਡੀਓ ਬਣਾ ਲਓ, ਭਾਵੇਂ ਕਿਸੇ ਘਰ ਵਾਲੇ ਬੰਦੇ ਦੀ ਵੀਡੀਓ ਬਣਾ ਲਓ, ਹਰੇਕ ਕਹਿੰਦਾ ਬਈ 15-16 ਕਿਲੋ ਦੁੱਧ ਦੇ ਦੂ, ਮੁੱਲ ਕਿੰਨਾ? 1.25 ਲੱਖ। ਪਰ ਜੈ ਦੇ ਘਰੇ ਜਾਇਜ਼ ਮੁੱਲ ਹੁੰਦੇ ਆ।
ਇਹਦੇ ਕੋਲੇ ਘੱਟ ਮੁੱਲ ਵਾਲੀਆਂ ਮੱਝਾਂ ਜ਼ਰੂਰੀ ਉਹ ਸਾਰੀਆਂ ਹੀ ਚੰਗੀਆਂ ਹੁੰਦੀਆਂ, ਇਹ ਨਹੀਂਗਾ ਕਿ ਮੁੱਲ ਘੱਟ ਆ ਤੇ ਮੱਝਾਂ ਮਾੜੀਆਂ ਹੁੰਦੀਆਂ। ਕੱਲ ਬਹੁਤ ਚੰਗੀਆਂ 7-8 ਮੱਝਾਂ ਵੀਰ ਦੇ ਘਰੇ ਸੀਗੀਆਂ, ਅੱਜ ਹੁਣ 3-4 ਨਗ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ। ਮੈਂ ਹੀ ਥੋੜਾ ਆਉਣ 'ਚ ਲੇਟ ਹੋ ਗਿਆ, ਜੇ ਕਿਤੇ 3-4 ਘੰਟੇ ਪਹਿਲਾਂ ਆ ਜਾਂਦਾ ਤੇ 5-6 ਪਸ਼ੂਆਂ ਦੀ ਵੀਡੀਓ ਬਣਾਉਣੀ ਸੀ। ਦੋ ਨਗ ਸੇਲ ਹੋ ਗਏ, ਉਧਰ ਬਾਈ ਬੈਠਾ ਆਇਆ, ਉਹਨੇ ਲੈ ਲਿਆ। 3-4 ਮੱਝਾਂ ਪਹਿਲਾਂ ਮੇਰੇ ਆਏ ਤੋਂ ਬਾਈ ਹੁਣੀ ਲੈ ਗਏ ਆ। ਇਹ ਸੇਲ ਆ 85,000 ਦੀ ਦੇ ਦੇਣੀ ਆ, 12 ਕਿਲੋ ਖੁੱਲਾ ਦੁੱਧ ਪਿਆ ਜੂ, 12 ਕਿਲੋ ਦੁੱਧ ਵਾਲੀ 84-85 ਹਜ਼ਾਰ ਦੀ ਤਾਜੀ ਸੂਈ ਝੋਟੀ ਦਿੰਦਾ ਵੀ ਕੌਣ ਆ? ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਸਵਾਈ ਝੋਟੀ, ਦੂਜਾ ਸੂਆ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ। ਅੱਜ ਕੱਲ ਤੁਹਾਨੂੰ ਪਤਾ ਹੀ ਆ, ਫੰਡਰਾਂ ਮੱਝਾਂ ਹੀ 50-50 ਹਜ਼ਾਰ ਦੀਆਂ ਤਾਂ ਵਿਕੀ ਜਾਂਦੀਆਂ, ਤਾਂ ਫੇਰ ਕਰਮ ਵਾਲੀ ਸੂਈ ਆ। ਜੇ ਕਿਸੇ ਉਹ ਜੇ ਵਪਾਰੀ ਦੇ ਘਰੇ ਖੜੀ ਹੁੰਦੀ, ਭਾਵੇਂ ਘਰ ਵਾਲਿਆਂ ਦੇ ਘਰੇ ਖੜੀ ਹੁੰਦੀ, 1.25 ਲੱਖ ਮੁੱਲ ਕਰਨਾ ਸੀ ਅਗਲੇ ਨੇ, ਕਹਿ ਦੇਣੇ ਬਾਈ 15 ਕਿਲੋ ਦੁੱਧ ਦਿਓ। ਪਰ ਬਿਲਕੁਲ ਜਾਇਜ਼ ਮੁੱਲ 85,000 ਦੀ ਦੇ ਦੇਣੀ ਆ, 12 ਕਿਲੋ ਦੁੱਧ ਪਿਆ ਜੂ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀ ਦੂਜਾ ਸੂਆ, ਤਾਜੀ ਸੂਈ ਸਵਾਈ ਝੋਟੀ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।